ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਬਿਲਕੁਲ ਠੀਕ ਹੈ। ਅੱਜ ਦਿਨ ਹੈਗਾ ਫਰਾਈਡੇ ਤੇ ਅਸੀਂ ਚੱਲੇ ਹਾਂ ਅੱਜ ਬਰਨਾਲੇ ਹੰਡਿਆਏ। ਹੰਡਿਆਏ ਬਰਨਾਲਾ ਅਲੱਗ-ਅਲੱਗ ਸ਼ਹਿਰ ਆ, ਅਲੱਗ-ਅਲੱਗ ਸ਼ਹਿਰ ਹੈ।
ਹੋਰ। ਹਾਂ ਹਾਂ।
ਅੱਛਾ, ਅਸੀਂ ਚੱਲੇ ਹਾਂ ਹੰਡਿਆਏ ਆਊਟਲੈਟ ਤੇ ਸ਼ਾਪਿੰਗ ਕਰਨ, ਔਰ ਸ਼ਾਪਿੰਗ ਕਰਕੇ ਫਿਰ ਉਸ ਤੋਂ ਬਾਅਦ ਅਸੀਂ ਜਾਵਾਂਗੇ ਬਰਨਾਲੇ ਦੇ ਕੋਲ ਹੀ ਪਿੰਡ ਹੈ, ਤੁਹਾਨੂੰ ਫਿਰ ਦੱਸਾਂਗੇ ਅਸੀਂ ਕਿੱਥੇ ਜਾਣਾ, ਕਿੰਨਾ 'ਤੇ ਜਾਣਾ। ਫਸਟ ਟਾਈਮ ਜਾ ਰਹੇ ਹਾਂ ਉਹਨਾਂ ਦੇ ਵੀ ਘਰੇ ਅਸੀਂ, ਉਹ ਤੁਹਾਨੂੰ ਫਿਰ ਦੱਸਾਂਗੇ ਕੌਣ ਨੇ, ਕਿਵੇਂ ਆ। ਅਤੇ ਫਿਲਹਾਲ ਚੱਲਦੇ ਹਾਂ ਹੰਡਿਆਏ ਅਤੇ ਉੱਥੇ ਜਾ ਕੇ ਆਪਾਂ ਕਰਦੇ ਹਾਂ ਸ਼ੋਪਿੰਗ ਵਿੰਟਰ ਕਲੋਥਸ ਦੀ, ਸਰਦੀਆਂ ਵਾਲੇ ਕੱਪੜਿਆਂ ਦੀ। ਠੀਕ ਹੈ, ਟਾਈਮ ਹੋ ਰਿਹਾ ਪੌਣੇ ਗਿਆਰਾਂ ਦਾ। ਅਸੀਂ ਘਰੋਂ ਥੋੜ੍ਹਾ ਜਿਹਾ ਲੇਟ ਹੋ ਗਏ, ਜਿੰਨੇ ਵਜੇ ਸੋਚਿਆ ਸੀ ਚੱਲਾਂਗੇ, ਪਰ ਲੇਟ ਹੋ ਗਏ, ਕਿਉਂਕਿ ਜਾਣਾ ਹੁੰਦਾ ਘਰੋਂ ਫਿਰ ਨਿਕਲਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਲਓ ਜੀ, ਆਪਾਂ ਆ ਗਏ ਆਊਟਲੈਟ 'ਤੇ ਹੰਡਿਆਏ। ਉਰੇ ਅੰਦਰ ਆ ਕੇ ਬੜੀ ਵਧੀਆ ਫੀਲਿੰਗ ਜਿਹੀ ਆਉਂਦੀ ਨੇ, ਕਿਸੇ ਫੋਰਨ ਕੰਟਰੀ ਜਾ ਕੇ ਆਉਂਦੇ ਹਾਂ। ਇਹ ਸਾਰਾ ਦਿਨ ਘੁੰਮੀ ਚਲੋ, ਸਾਰਾ ਦਿਨ ਆਰਾਮ ਨਾਲ ਸਪੈਂਡ ਕਰ ਸਕਦੇ ਹੋ ਉਰੇ।
ਹੋਰ ਇੱਕ
ਹੈ ਹੀ ਦੂਰ ਆ, ਨੇੜੇ ਤੇੜੇ ਹੋਵੇ ਤਾਂ, ਲੋਕਲ ਹੋਵੇ ਵਾਂਗੂ ਹੋਵੇ ਤਾਂ ਬੰਦਾ ਕਦੇ ਨਾ ਕਦੇ ਟਾਈਮ ਕੱਢ ਕੇ ਘੁੰਮਣ ਹੀ ਆ ਜੇ। ਚਲੋ ਜੀ, ਦੇਖਦੇ ਹਾਂ, ਕਰਦੇ ਸ਼ਾਪਿੰਗ। ਹੁਣ ਆਪਾਂ ਕਿੰਨੇ ਦੇ ਐਡੀਡਾਸ ਵਾਲਿਆਂ ਜਾਣਾ?
ਸਕੈਚਰ ਦਾ ਲੈਣਾ ਸ਼ੂ ਤੁਸੀਂ?
ਮੇਰੇ ਕੋਲ ਤਾਂ ਹੈਗੇ ਨੇ।
ਮੈਂ ਕੋਈ ਕਹਿੰਦੇ ਕੰਫਰਟੇਬਲ ਕਿਹੜੀ ਕੰਪਨੀ ਦਾ?
ਉਹ ਮੇਰੇ ਕੋਲ ਘਰੇ ਪਾਉਣ ਵਾਲੇ, ਉਹ ਤਾਂ ਮੇਰੇ ਕੋਲ ਕੈਂਪਸ ਦੇ ਨੇ, ਉਹ ਤਾਂ ਪਏ ਨੇ ਮੇਰੇ ਕੋਲ ਤਾਂ, ਇੱਕ ਹੋਰ ਪੇਅਰ ਪਿਆ, ਪਰ ਪਾਉਣੀ ਮੈਂ ਉਹੀ ਆ।
ਹਾਂ।
ਭੁੱਖ ਵੀ ਲੱਗੀ ਆਈ ਮੈਨੂੰ ਤਾਂ,
ਬਸ।
ਕੁਛ ਖਾ ਲਈਏ?
ਇੱਥੇ ਤੈਨੂੰ ਕੀ ਮਿਲੂ ਕਿੱਥੇ?
ਲੈ ਮਿਲੂਗਾ। ਘੰਟਾ ਹੋ ਗਿਆ ਸਾਨੂੰ ਆਇਆਂ ਨੂੰ। ਫਾਈਨਲ ਹਲੇ ਇੱਕ ਇੱਕ ਚੀਜ਼ ਹੀ ਖਰੀਦੀ ਹੈ, ਇੱਕ ਚੀਜ਼ ਔਨ ਹੋਲਡ ਰੱਖੀ ਹੋਈ ਹੈ, ਹਲੇ ਹੋਰ ਸਟੋਰਸ 'ਤੇ ਦੇਖ ਕੇ ਆਉਂਦੇ ਹਾਂ, ਫੇਰ ਫਾਈਨਲ ਕਰਾਂਗੇ। ਮਨ ਮਨ ਨਹੀਂ ਖੜਦਾ, ਫਿਰ ਐਂ ਹੁੰਦਾ ਕਿਤੇ ਇਦੋਂ ਸਸਤੀ ਮਿਲ ਜੇ, ਇਦੋਂ ਵਧੀਆ ਮਿਲ ਜੇ, ਹੋਰ ਕਲਰ ਮਿਲ ਜੇ, ਫਿਰ ਐਂ ਹੁੰਦਾ ਗਾ।
ਇੰਨੇ ਬਾਲਿਆਂ ਤੇ ਵੀ ਨਹੀਂ ਜਾਣਾ, ਇੱਕ ਦੀ ਜਾਣਾ।
ਹੁਣ ਹੋਰ ਸਟੋਰਸ 'ਤੇ ਗੇੜਾ ਕੱਢ ਕੇ ਆਉਂਦੇ ਹਾਂ, ਫਿਰ ਫਾਈਨਲ ਕਰਾਂਗੇ ਜਿਹੜੀ ਚੀਜ਼ਾਂ ਔਨ ਹੋਲਡ ਰੱਖੀਆਂ ਹੋਈਆਂ ਨੇ। ਲਓ ਜੀ, ਫਾਈਨਲੀ ਸਾਡੀ ਸ਼ਾਪਿੰਗ ਹੋ ਗਈ। ਇੱਕ ਵੱਜ ਗਿਆ ਤੇ ਅਸੀਂ ਸ਼ਾਪਿੰਗ ਕਰਕੇ ਹੋ ਗਏ ਫ੍ਰੀ। ਹੁਣ ਅਸੀਂ ਚੱਲੇ ਹਾਂ, ਇੱਥੇ ਕੋਲੇ ਪਿੰਡ ਹੈ, ਬਰਨਾਲੇ ਕੋਲੇ ਪੈਂਦਾ ਕਿ ਧਨੌਲੇ ਕੋਲੇ ਪੈਂਦਾ, ਦੋਨਾਂ ਦੇ ਨੇੜੇ ਪੈਂਦਾ।
ਹਾਂ, ਬਰਨਾਲੇ ਤੇ ਧਨੌਲੇ ਦੇ ਵਿੱਚ ਆ।
ਬਰਨਾਲੇ ਤੋਂ
ਧਨੌਲੇ ਕੋਲ ਵਿਚਾਲੇ ਆ।
ਵਿਚਾਲੇ ਆ, ਬਰਨਾਲੇ ਬਰਨਾਲੇ ਤੇ ਧਨੌਲੇ ਦੇ ਵਿਚਾਲੇ ਪਿੰਡ ਹੈ ਦਾਨਗੜ੍ਹ। ਅਸੀਂ ਉੱਥੇ ਚੱਲੇ ਹਾਂ ਮੇਰੀ ਭੈਣ ਕੋਲੇ। ਮੇਰੀ ਭੈਣ ਤੁਹਾਨੂੰ ਪਹਿਲੀ ਵਾਰ ਮਿਲਾਉਂਗੀ। ਮੇਰੀ ਭੈਣ ਇਹ ਯੂਟਿਊਬ ਤੋਂ ਮੈਨੂੰ ਮਿਲੀ ਆ।
YouTube ਨੇ ਦਿੱਤੀ ਹੈ ਮੇਰੀ ਭੈਣ ਇਹ। YouTube ਵਾਲੀ ਭੈਣ ਨਾਲ ਮਿਲਾਉਂਗੀ ਤੁਹਾਨੂੰ, ਠੀਕ ਹੈ। ਹੈ ਕਿਤੇ ਮੇਰੇ ਸਬਸਕ੍ਰਾਈਬਰ ਸੀਗੇ, ਪਰ ਇਹ ਸਾਡੀ ਫੋਨ 'ਤੇ ਗੱਲ ਹੁੰਦੀ ਰਹੀ, ਘਰੇ ਮਿਲਣ ਆਏ, ਫਿਰ ਇਹ ਮੇਰੀ ਭੈਣ ਬਣ ਗਈ। ਹੁਣ ਸਾਡੀ ਡੇਲੀ ਵਾਂਗੂ ਗੱਲ ਹੁੰਦੀ ਹੈ ਅਤੇ ਅਸੀਂ ਜਾਂਦੇ ਹੁਣ ਉਹਨਾਂ ਕੋਲੇ। ਕਾਫੀ ਟਾਈਮ ਤੋਂ ਸੋਚਿਆ ਹੋਇਆ ਸੀ ਕਿ ਜਾਈਏ ਜਾਈਏ, ਪਰ ਕੰਮਾਂ ਵਿੱਚ ਇੰਨੇ ਜ਼ਿਆਦਾ ਬਿਜ਼ੀ ਸੀ, ਟਾਈਮ ਨਹੀਂ ਲੱਗਦਾ ਸੀ। ਉਹ ਵੀ ਸਾਨੂੰ ਕਹਿ ਕੇ ਥੱਕ ਗਏ ਕਿ ਆ ਜਾਓ ਆ ਜਾਓ, ਤੁਸੀਂ ਆਉਂਦੇ ਨਹੀਂ ਗੇ। ਅਤੇ ਫਾਈਨਲੀ ਅਸੀਂ ਸੋਚਿਆ ਅੱਜ ਵੀ ਚਲੋ ਸ਼ੋਪਿੰਗ ਕਰ ਲਾਂਗੇ, ਨਾਲੇ ਨਾਲੇ ਉਹਨਾਂ ਕੋਲੇ ਚੱਲ ਜਾਂਗੇ। ਚੱਲੇ ਹਾਂ ਹੁਣ ਉੱਥੇ, ਮਿਲਾਉਂਦੇ ਤੁਹਾਨੂੰ ਫਿਰ ਉਹਨਾਂ ਨਾਲ। ਹੁਣ ਅਸੀਂ ਪਹੁੰਚ ਗਏ ਇਸ ਦੀਦੀ ਹੋਰਾਂ ਦੇ ਘਰੇ ਅਤੇ ਦੇਖ ਰਹੇ ਸੀ ਉਹਨਾਂ ਦਾ ਘਰ। ਆਹ ਫੈਂਸ ਤੁਸੀਂ
ਉਹਦਾ ਕੰਧ ਤੋਂ
ਪਤਾ ਹੁਣ ਇਹਨੂੰ ਜੜ ਬਾਹਲੀ ਜ਼ਿਆਦਾ ਜੜ ਭੈੜੀ ਨਹੀਂ
ਬਣੀ ਬਣਾਈ ਲਈ ਸੀ ਕਿ ਐਵੇਂ ਬਣਵਾਈ ਸੀ?
ਨਾ ਬਣਵਾਈ ਸੀ ਤਾਂ ਖੁਦ
ਅੱਛਾ,
ਬਣਵਾਈ ਸੀ ਕਹਿ ਕੇ, ਹੈ ਨਾ?
ਹਾਂ, ਘਰੇ ਮਿਸਤਰੀ।
ਅੱਛਾ, ਲੱਕੜ ਦੀ ਇੱਕ ਮਿਸਤਰੀ ਨੇ ਬਣਾ ਤੀ।
ਹਾਂ, ਲੱਕੜ ਵਾਲੀ।
ਹਾਂ, ਸੋਹਣੀ ਲੱਗਦੀ ਹੈ ਨਾ ਲੱਗੀ ਹੋਈ। ਥੋੜ੍ਹਾ
ਹੂੰ।
ਇਹਦਾ ਇਹ
ਕਲਰ ਜਿਹਾ ਐਡ ਹੋ ਗਿਆ ਪਾਰਕ 'ਚ।
ਤੁਸੀਂ ਉਹਦੇ ਦੇਖਿਆ ਨਾ, ਆਪਣੇ ਥੱਲੇ ਫੰਗਸ ਲੱਗੇ ਹੋਇਆ
ਮੈਂ ਕਿਹਾ ਗ੍ਰੀਨ ਕਲਰ ਤਾਂ ਫਿਰ ਪਾਰਕ ਦਾ ਹੈਗਾ, ਇਹ ਤਾਂ ਹੀ ਅਸੀਂ ਯੈਲੋ ਤੇ ਰੈੱਡ ਕਰ ਲਿਆ
ਹਾਂ, ਨਹੀਂ ਸੋਹਣਾ ਲੱਗਦਾ, ਬਰਾਈਟ ਜਿਹਾ
ਨਹੀਂ, ਸਾਰੀ ਬਹੁਤ ਜ਼ਿਆਦਾ।
ਵੀ ਦਿਸੂਗਾ ਨਾ
ਕਲਰ।
ਅਗਰ ਪੱਟ ਕੇ ਹੁਣ
ਹਾਂਜੀ,
ਅਲੱਗ ਜਿਹਾ।
ਮੈਂ ਐਰਿਕਾ ਪਾਮ ਆਹੀ ਲਿਆ।
ਇਹ ਇਹਦਾ ਹੀ ਹੋਰ ਹੈ, ਪਤਾ ਨਹੀਂ ਵੱਡੇ ਮੋਟੇ ਦਾ
ਬਹੁਤ ਸੋਹਣਾ ਲੱਗਦਾ ਪਾਰਕ ਤੁਹਾਡਾ।
ਹੂੰ, ਆ ਇੱਧਰ ਵੀ ਉੱਥੇ ਅੰਦਰ ਪਾਰਕ ਸੀ।
ਇੱਕ ਹੋਰ ਹੈ ਜੀ ਤੁਸੀਂ
ਆਹ ਚੇਅਰਸ ਵੀ ਨਾਲ ਹੀ ਪੇਂਟ ਕਰ ਲਈਆਂ।
ਹਾਂਜੀ, ਇੱਕੋ ਹੀ ਸੀਗੀ।
ਹਾਂ
ਹਾਂ, ਆਈ ਸੀ ਆਪਣੇ ਵੀ ਦੇਖੋ।
ਜੀ ਫਿਰ ਉਹ ਉਹ ਸਾਡੇ ਇਹਦਾ ਹੀ ਨਾਮ
ਆ ਪੁਦੀਨਾ ਦੁਬਾਰੇ ਹਰਾ ਹੋ ਗਿਆ।
ਇੱਕ ਬੂਟੇ ਦੇ ਅੱਸੀ ਰੁਪਏ ਲੈਂਦਾ ਮਾਲੀ।
ਹੂੰ
ਅੱਛਾ ਜੀ।
ਤੇ ਬੂਟੇ ਸੀਗੇ ਵੀਹ, ਸੋਲਾਂ ਸੌ ਲੈ ਜਾਂਦਾ ਇੱਕ ਵਾਰੀ ਚ।
ਆ ਸੀਗਾ ਨਾ
ਹਾਂ, ਉਹ ਉਹੀ
ਇਹ ਗੱਲ ਤੁਲਸੀ ਆ।
ਸਾਰੀ ਦਿਹਾੜੀ ਲੱਗ
ਨਲਕਾ ਇਹ ਚੱਲਦਾ ਤਾਂ ਨਹੀਂ?
ਮੈਂ ਫਿਰ ਜਦੋਂ ਤੁਹਾਨੂੰ
ਨਹੀਂ ਚੱਲਦਾ ਨਹੀਂ, ਉਹਦੇ ਇੱਥੇ ਨਾ ਨੀਚੇ ਇਹਨਾਂ ਨੇ ਪਾਤਾ ਕੁਛ ਵੀ ਪਾਣੀ
ਨਹੀਂ ਲਿਆਂਦੇ, ਪਾਮ ਹੀ ਲਿਆਂਦੇ।
ਅੱਛਾ,
ਬੰਦ ਹੋ ਜੂ, ਜੇ ਟੂਟੀ ਆਵੇ ਫਿਰ ਤਾਂ ਚੱਲੇ।
ਠੀਕ ਹੈ। ਵੈਸੇ ਇੱਕ ਦੇਖਣ
ਹਾਂ, ਇਹ ਕੀ
ਇਹਦਾ ਕਿਸੇ
ਨੂੰ ਆ ਵੀ ਹੈਂਡ ਪੰਪ ਹੈਗਾ, ਨਿਸ਼ਾਨੀ ਜੀ ਲਾ ਲਓ।
ਹਾਂ, ਲੁੱਕ ਜੀ ਲੁੱਕ ਜੀ ਬਣਾਤੀ ਹਾਂ।
ਇਹ ਦੂਰ, ਬਸ ਅੱਜ ਮੈਂ ਮਿੱਟੀ ਪਵਾਈ ਆ ਉੱਥੇ।
ਹਾਂ, ਸੋਹਣਾ ਲੱਗਦਾ।
ਤੁਸੀਂ ਇਹਦਾ ਜੀ ਘੱਟੋ ਘੱਟ ਆਪਸ ਚ ਦਸ ਫੁੱਟ ਦਾ ਹੋਣਾ।
ਅੱਗੇ ਆ ਲਗਾ ਕੇ ਲੁੱਕ ਗਿਆ
ਹੂੰ, ਇਹ
ਅੱਛਾ, ਆਪ ਨੇ ਦੂਰੀ।
ਹਨਾ।
ਮਤਲਬ ਤੁਸੀਂ ਆਪਣੇ ਆਪ ਹੋ ਜਾਂਦੀ ਹੈ
ਹਾਂ ਜੀ,
ਹੂੰ
ਹਨਾ, ਚਾਹ
ਹਾਂ,
ਇਹ ਉਨੀ ਜਿੰਨਾ ਇਹਨੂੰ ਜਗ੍ਹਾ ਮਿਲਦੀ ਹੈ ਜੀ, ਉਨੀ ਜ਼ਿਆਦਾ ਲੁੱਕ ਦਿੰਦਾ ਜੀ।
ਵਗੈਰਾ ਚਲਾਉਣਾ।
ਆ ਵੀ ਸੋਹਣਾ ਲੱਗਦਾ ਸੈਂਟਰ 'ਚ ਹੋਇਆ।
ਅੱਛਾ।
ਹਾਂਜੀ, ਇਹ ਤਾਂ ਚੱਕ ਕੇ ਅਸੀਂ ਕਦੇ ਕਿਤੇ ਰੱਖ ਲੈਂਦੇ, ਕਦੇ ਕਿਤੇ ਰੱਖ
ਫਿਰ ਸੋਹਣੇ ਵੱਧ ਲੱਗਦੇ ਜੀ, ਜਦੋਂ ਨੇੜੇ ਲੱਗ ਜਾਂਦੇ ਫਿਰ ਇਹਨਾਂ ਦੇ ਮਤਲਬ ਉਹ ਨਹੀਂ।
ਹਾਂ, ਕਿਤੇ ਮਰਜ਼ੀ ਰੱਖ ਲਓ।
ਹੁਣ ਸਾਡੇ ਨੇੜੇ, ਇਹ ਨੇੜੇ ਹੈ।
ਵੀ ਆ ਆ ਆ ਨੇੜੇ ਆ।
ਕਿਉਂਕਿ ਜਦੋਂ ਇਹ ਵੱਡੇ ਹੋ ਗਏ ਨਾ ਜੀ, ਫਿਰ ਉਹ
ਉਹ ਦੋ ਸਾਲ ਚ ਹੀ ਐਡੇ।
ਮੇਰੇ ਚਲੋ ਦਸ ਨਹੀਂ ਤਾਂ ਅੱਠ
ਚਲੋ,
ਅੱਠ ਰੱਖ ਲਈ, ਅੱਠ ਬਹੁਤ ਆ।
ਅੱਠ
ਦੇਖੇ ਉਹ ਵਿੱਚ ਲੱਗਦਾ ਹੈ।
ਲੌਬੀ ਤੁਸੀਂ ਜ਼ਿਆਦਾ ਵੱਡੀ ਰੱਖੀ ਹੋਈ ਹੈ ਨਾ।
ਇਹ ਮੈਂ ਤਾਂ
ਹਾਂਜੀ ਹਾਂ।
ਲੌਬੀ ਪੂਰੀ ਖੁੱਲ੍ਹੀ ਹੈ, ਦੋ ਲੌਬੀਆਂ ਵਰਗੀ ਹੈ।
ਫਿਰ ਐਂ ਪ੍ਰੋਗਰਾਮ ਕੋਈ ਕਰਨਾ ਹੋਵੇ, ਕੋਈ ਵੀ ਚੀਜ਼ ਆ ਤਾਂ ਫਿਰ ਹਨਾ ਪ੍ਰੋਬਲਮ ਨਹੀਂ ਹੁੰਦੀ।
ਹਾਂ ਹਾਂ
ਬਾਹਰ ਤਾਂ ਫਿਰ ਆਪਾਂ ਕੋਈ ਚੀਜ਼ ਰੱਖ ਨਹੀਂ ਸਕਦੇ, ਤਾਂ ਕਰਕੇ ਆ। ਇਹ ਮੇਰੀ ਚੋਇਸ ਆ ਲੋਕੀ ਖੁੱਲ੍ਹੀ ਰੱਖਣ ਦੀ,
ਹਾਂ, ਨਹੀਂ ਪੂਰੀ ਖੁੱਲ੍ਹੀ ਹੈ ਲੌਬੀ ਤਾਂ।
ਬਾਕੀ ਤਾਂ ਠੀਕ ਹੀ ਹੈ ਜਿਵੇਂ ਮੈਂ ਕਹੂੰ ਆਪਣਾ।
ਠੀਕ ਹੈ ਨਾ। ਬੈੱਡਰੂਮ ਵੀ ਸਾਈਜ਼ ਠੀਕ ਹੈ, ਨਾ ਵੱਡਾ ਨਾ ਛੋਟਾ, ਹੈ ਨਾ।
ਨਾ ਛੋਟਾ, ਹਾਂ।
ਇੱਧਰੋਂ ਆ ਵਿੰਡੋ ਤੋਂ ਸਾਹਮਣੇ ਬਾਹਰੋਂ ਵਿਊ ਕਿੰਨਾ ਵਧੀਆ ਆਉਂਦਾ ਨਾ, ਨਾਲ ਵਿੜਕ ਰਹਿੰਦੇ ਗੇਟ ਆ, ਕੋਈ ਆਵੇ ਜਾਵੇ।
ਹਾਂ, ਬਹੁਤ ਵਧੀਆ। ਇੱਥੋਂ ਗਰਮੀਆਂ 'ਚ ਫਿਰ ਇੱਥੇ ਬੈਠੇ ਮੈਂ ਏਸੀ ਲਾ ਲੈਂਦੇ ਹਾਂ, ਫਿਰ ਇੱਥੋਂ ਬੈਠੇ ਸਾਰਾ ਕੁਝ ਦਿਸ ਜਾਂਦਾ।
ਹੂੰ ਇਹ ਤੁਹਾਡੇ ਵਿਆਹ ਵਾਲੇ ਬੈੱਡ ਨੇ?
ਨਹੀਂ, ਇਹ ਤਾਂ ਬਾਅਦ ਚੋਂ ਲਏ।
ਅੱਛਾ, ਉਹ ਡਰੈਸਿੰਗ ਟੇਬਲ ਵਿਆਹ ਵਾਲਾ।
ਹਾਂ, ਉਹ ਪਿਆ ਉਧਰਲੇ ਬੈੱਡ ਉੱਧਰ ਪਏ ਨੇ।
ਜਿਹੜੇ ਆਪਣੇ ਵਿਆਹ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਮਿਹਰ ਜਿਹੀ ਆਉਂਦੀ ਉਹਨਾਂ ਦੀ।
ਹੂੰ, ਉਹ ਉੱਧਰ ਪਏ ਨੇਗੇ, ਇਹ ਬਾਅਦ ਚੋਂ ਲੈ ਲਏ ਸੀ। ਆਹ ਸੀ ਵਿਆਹ ਇਹ ਤਾਂ ਕਹਿੰਦੇ ਦੇ ਦਾਂਗੇ, ਮੈਂ ਕਿਹਾ ਚੱਲ ਕੋਈ ਨਾ, ਹੌਲੀ ਹੌਲੀ ਦੇ ਦਾਂਗੇ, ਮੁੰਡੇ ਦੇ ਵਿਆਹ ਵੀ ਥੋੜ੍ਹਾ ਜਿਹਾ ਕੰਮ ਕਰਵਾ ਲਾਂਗੇ ਵੀ ਉਦੋਂ ਦੇ ਦਾਂਗੇ।
ਅੱਛਾ। ਹਾਂ
ਆਹ ਸਟੋਰ ਹੈ,
ਹਾਂ, ਪਹਿਲਾਂ ਹੀ ਡਿਜ਼ਾਈਨ ਜਿਹਾ ਹੁੰਦਾ ਸੀ ਬੈੱਡਾਂ ਦਾ ਪਿੱਛੇ।
ਸਟੋਰ ਹੈ, ਸਟੋਰ 'ਚ ਤਾਂ ਤੁਹਾਨੂੰ ਪਤਾ ਹੀ ਹੈ ਕੀ ਨੇ ਜਿਹੜੇ ਜਿਹਾ ਸਿੱਟਿਆ।
ਠੀਕ ਹੈ।
ਇਹਦਾ ਸਟੋਰ ਜਾਂ ਦੀਦੀ ਦਾ ਸਟੋਰ। ਸਟੋਰ ਤਾਂ ਆਪਣੇ ਹੀ ਹੁੰਦੇ ਨੇ ਭਰੇ ਭਰਾਏ।
ਹਾਂਜੀ ਹਾਂ, ਫਿਰ ਹਰ ਇੱਕ ਚੀਜ਼ ਰੱਖਣੀ ਪੈਂਦੀ ਹੈ।
ਤੁਸੀਂ ਉਹਨੂੰ ਕੀ ਕਹਿੰਦੇ ਹੁੰਦੇ ਉੱਪਰ?
ਟੋਕਰੇ।
ਨਹੀਂ, ਉਹ ਜਿਹੜੀ ਕਾਂਸ ਪਾਈ ਹੋਈ ਤੁਸੀਂ।
ਉਹਨੂੰ ਅਸੀਂ ਤਾਂ ਪੜਸੱਤੀ ਕਹਿੰਦੇ ਨੇ।
ਪਰਛੱਤੀਆਂ ਸੀ, ਪਰਛੱਤੀ ਕਹਿੰਦੇ ਕਿਤੇ ਕਿਤੇ ਸਾਡੇ ਵੱਲ ਉਧਰ ਸੰਗਰੂਰ ਵੱਲ ਟਾਂਡ ਕਹਿੰਦੇ ਨੇ, ਟਾਂਡ ਵੀ ਕਹਿੰਦੇ ਨੇ।
ਹਾਂ, ਅਸੀਂ ਤਾਂ ਪੜਸੱਤੀ ਹੀ ਕਹਿੰਦੇ ਹਾਂ।
ਹਾਂ।
ਨਿੰਬੂ ਇਹ ਤੋਂ ਪਾ ਲਏ ਗਏ ਨਾ ਸਾਰੇ, ਆਹ ਇੰਨੀ ਕੁ ਰਹਿ ਗਈ ਬਸ।
ਅੱਛਾ, ਛੋਟਾ ਜਿਹਾ ਪੇਡਾ ਨਿੰਬੂ ਦਈ ਜਾਂਦਾ।
ਹਾਂ, ਬਾਬਾ ਇੰਨੀ ਸਾਰੀ ਲੱਗੀ।
ਹਨਾ, ਹਲੇ ਵੀ ਕਿੰਨੇ ਲੱਗੇ ਪਏ ਨੇ, ਨਿੱਕਾ ਜਿਹਾ ਲੈ।
ਹਾਂ, ਇਹਨੂੰ ਐਤਕੀ ਪਹਿਲੀ ਵਾਰੀ ਫਲ ਲੱਗਿਆ ਜੀ, ਦੋ ਸਾਲ ਹੋ ਗਏ ਲਾਏ ਨੂੰ ਇਹਨੂੰ।
ਅੱਛਾ।
ਉਹ ਅਮਰੂਦ ਲਾਇਆ ਸੀ, ਉਹ ਸੁੱਕ ਗਿਆ।
ਹੂੰ, ਅਮਰੂਦ ਤਾਂ ਹੀ ਕੋਈ ਕੋਈ ਚ ਮਸਾਂ ਹੀ ਚੱਲਦਾ।
ਹੂੰ, ਚੱਲਿਆ ਨਹੀਂ ਹੈਗਾ ਅਮਰੂਦ ਐਤਕੀ। ਬਾਹਰ ਸਬਜ਼ੀ ਭਾਜੀ ਵੀ ਨਹੀਂ ਚੱਲਣਾ ਹੈਗੀ, ਇਕੱਲੀਆਂ ਮੂਲੀਆਂ ਹੀ ਹੈ।
ਤੇ ਮੂਲੀਆਂ ਦਾ ਸਲਾਦ ਖਾ ਲਿਆ ਕਰੋ, ਪਰੌਂਠੇ ਬਣਾ ਲਏ।
ਆਹ ਸ਼ਲਗਮ ਸ਼ਲਗਮ ਬੀਜੇ ਸੀਗੀ। ਆਹ ਪਪੀਤਾ ਲਾਇਆ ਹੋਇਆ, ਆਹ ਪਪੀਤਾ ਲਾਇਆ, ਉਹ ਐਲੋਵੀਰਾ ਲਾਇਆ, ਲਾਉਣਾ ਹੈ ਨਹੀਂ ਕਦੇ।
ਸ਼ਲਗਮ, ਹਾਂ, ਨਿੱਕੇ ਨਿੱਕੇ ਨੇ। ਹਾਂ, ਐਲੋਵੀਰਾ ਦਾ ਕੀ ਕਰਦੇ ਹੁੰਦੇ ਹੋ?
ਕੁਛ ਨਹੀਂ, ਫੇਸ ਵਾਸਤੇ ਬਣਵਾਇਆ ਸੀ ਜਾਂ ਵਾਲਾਂ ਵਾਸਤੇ ਲਾਇਆ ਕਦੇ ਹੈ ਨਹੀਂ, ਜ਼ਰੂਰਤ ਨਹੀਂ ਪਈ।
ਹਾਂ।
ਇੱਧਰ ਕਬਾੜ ਹੈ ਸਾਰਾ, ਇੱਧਰ ਤਾਂ ਕਬਾੜ ਖਾਨਾ ਸਾਰਾ ਕੁਛ।
ਪਾਥੀਆਂ ਚ ਪਾਥੀਆਂ ਮਚਾਉਂਦੇ ਹੁੰਦੇ ਹੋ?
ਹਾਂ, ਉਹ ਭੱਠੀ ਨੀ ਉਹਦੇ ਚ ਮੈਂ ਤਾਂ ਉਹ 'ਚ ਅੱਗ ਮਚਾ ਲੈਂਦੇ ਹਾਂ।
ਹਾਂ, ਠੀਕ ਹੈ। ਇਹ ਦੂਜਾ ਸਟੋਰ ਆ ਗਿਆ।
ਹੂੰ, ਇਹ ਨੀਰੇ ਵਾਲਾ ਸੀ ਪਹਿਲਾਂ, ਤੂੜੀ ਪਾਉਂਦੇ ਹੁੰਦੇ ਸੀ।
ਹਾਂ ਹਾਂ, ਮੱਝਾਂ ਰੱਖਦੇ ਸੀ।
ਹਾਂ, ਪਸ਼ੂਆਂ ਦੀ ਖੁਰਲੀ ਸੀਗੀ।
ਠੀਕ ਹੈ।
ਉਹ ਸਟੋਰ 'ਚ ਗੱਡੀ ਹੈ ਬਸ, ਉੱਥੇ ਗੱਡੀ ਖੜਾ ਦਿੰਦੇ ਹੁੰਦੇ ਆ ਬੰਦ।
ਹੂੰ। ਘਰ ਵੱਡੇ ਹੋ ਗਏ ਹੁਣ, ਹੈਂ, ਜੀ ਘੱਟ ਗਏ।
ਹੂੰ, ਜੀ ਤਾਂ ਜਮੀ ਘੱਟ ਗਏ ਬਿਲਕੁਲ ਹੀ, ਇੱਕ ਇੱਕ ਦੋ ਦੋ ਜਾਣੇ ਹੀ ਰਹਿ ਗਏ।
ਹੋਰ ਪਹਿਲਾਂ ਜ ਟੱਬਰ ਵੱਡੇ ਹੁੰਦੇ ਸੀ, ਘਰ ਛੋਟੇ ਹੁੰਦੇ ਸੀਗੇ।
ਵੱਧ ਤੋਂ ਵੱਧ ਬਸ ਵੱਧ ਤੋਂ ਵੱਧ ਤਿੰਨ ਜਾਣੇ ਆ ਆਪਾਂ ਘਰਾਂ 'ਚ ਹਨਾ, ਹੋਰ ਕੋਈ ਇਹ ਤੋਂ ਵੱਧ ਕੋਈ ਨਹੀਂ।
ਹੂੰ, ਹੋਰ। ਆ ਪੇਟੀ ਤੁਹਾਡੀ ਹੈ?
ਨਹੀਂ, ਇੱਥੋਂ ਸੱਸੂ ਸੱਸੂ
ਅੱਛਾ।
ਮੈਂ ਤਾਂ ਨੀਚੇ ਸਟੋਰ 'ਚ ਸੀਗੀ।
ਨਹੀਂ, ਉਰੇ ਵੀ ਉੱਪਰ ਕਾਫੀ ਜਗ੍ਹਾ ਖੁੱਲੀ ਹੈ ਨਾ।
ਹਾਂ, ਆ ਬੈਡਰੂਮ ਬੇਟੇ ਵਾਸਤੇ ਬਣਾਤਾ, ਕਰਿਆ ਕੁਛ ਨਹੀਂ। ਆਹ ਹੁਣ ਬਾਥਰੂਮ ਤਿਆਰ ਕਰਾ ਲੂੰਗੀ ਉਦੋਂ ਬੈਡਰੂਮ ਤਿਆਰ ਕਰਵਾ ਲੂੰਗੀ।
ਹੂੰ। ਅੱਛਾ, ਬੈਡਰੂਮ ਖਾਲੀ ਹੈ, ਯੂਜ਼ ਨਹੀਂ ਕਰੇ?
ਹਾਂ ਜੀ ਹਾਂ, ਆ ਜਾਓ। ਹਾਂ।
ਠੀਕ ਹੈ। ਹਾਂ, ਨੀਚੇ ਵਾਲੇ ਬੈਡਰੂਮ ਤੋਂ ਉੱਪਰ ਬੈਡਰੂਮ ਆ ਗਿਆ ਨਾ।
ਹਾਂ, ਹੁਣ ਸੇਮ ਹੀ ਆ। ਡਰਾਇੰਗ ਰੂਮ ਦੇ ਵਿੱਚ ਫਿਰ ਰੱਖਿਆ ਹੋਇਆ ਸੀਗਾ ਪੀੜਾ ਸੈੱਟ ਵਗੈਰਾ, ਉੱਧਰ ਰੱਖਿਆ ਹੋਇਆ ਸੀ, ਇਹ ਬੈਡਰੂਮ ਸੀਗਾ।
ਹੂੰ।
ਯਾਰ ਆਹ ਦੇਖੋ, ਖੇਤੀ ਖੇਤ ਨਹੀਂ, ਡਸਟ ਬਹੁਤ ਆਉਂਦੀ ਹੈਗੀ।
ਖੇਤ ਹੀ ਖੇਤ ਆਲੇ ਦੁਆਲੇ। ਹਾਂ, ਡਸਟ ਤਾਂ ਫਿਰ ਆਉਣੀ ਆਉਣੀ ਆ।
ਆਹ ਪਿੱਛੇ ਵੀ, ਇੱਧਰ ਵੀ ਸਾਰੇ ਹੈਗੇ।
ਜਦੋਂ ਸੀਜ਼ਨ ਹੁੰਦਾ, ਵਾਢੀ ਵਗੈਰਾ ਹੁੰਦੀ ਹੈ ਨਾ, ਉਹ ਤਾਂ ਬਹੁਤ ਮਿੱਟੀ ਘੱਟਾ ਆਉਂਦਾ ਉਹ।
ਆਹ ਕੱਲ੍ਹ ਹੁਣ ਪਾਣੀ ਲਾਇਆ ਇਹਨਾਂ ਨੇ, ਮਹੀਨਾ ਹੋ ਗਿਆ, ਰੇਤੀ ਆਈ ਹੈਗਾ।
ਹੂੰ।
ਹੁਣ ਗਰੀਨਰੀ ਜੀ ਸੋਹਣੀ ਵੀ ਲੱਗਦੀ ਹੈ।
ਸੋਹਣੀ ਵੀ ਲੱਗਦੀ ਹੈ, ਪਰ ਬ- ਜਦੋਂ ਵੱਢਦੇ ਨੇ ਫਸਲ, ਉਦੋਂ ਬਹੁਤ ਮਿੱਟੀ ਘੱਟਾ ਆਉਂਦਾ।
ਹੂੰ, ਉਹ ਤਾਂ ਬਹੁਤ ਜ਼ਿਆਦਾ ਆ। ਹੁਣ ਤਾਂ ਮਹੀਨਾ ਡੇਢ ਮਹੀਨਾ ਹੀ ਕੁਛ ਚੱਲੀ ਗਿਆ।
ਖੈ।
ਇਹ ਬਸ ਹੁਣ ਬਚਦਾ ਪਿਆ ਸੀ ਉਸ ਤਾਂ ਕਰਕੇ ਇਹਨਾਂ ਨੇ ਕਹਿੰਦੇ ਇਹੀ ਕਰਦੇ, ਚੱਲ ਕੋਈ ਨਾ ਵੀ ਜਰਨੀ ਲੱਗੂਗੀ ਹਨਾ ਲੋਹੇ।
ਹਾਂ, ਸੋਹਣਾ ਲੱਗਦਾ, ਥੋੜਾ ਕਲਰ ਜਿਹਾ ਐਡ ਹੋ ਜਾਂਦਾ।
ਹੂੰ, ਹੁਣ ਆਹ ਦਿਨ ਜਿਹਾ ਨਾ ਆਹ ਕੁਛ ਜਿਹਾ ਹੋਇਆ ਪਿਆ।
ਹੂੰ। ਇੱਧਰ ਦੀਦੀ ਬਣਾ ਰਹੇ ਨੇ ਸਾਡੇ ਲਈ ਔਲਿਆਂ ਦਾ ਅਚਾਰ। ਕਹਿੰਦੇ ਮੈਂ ਤੁਹਾਨੂੰ ਅਚਾਰ ਬਣਾ ਕੇ ਦੇਣਾ ਨਵੇਂ ਤਰੀਕੇ ਦਾ। ਮੈਂ ਵੀ ਪਹਿਲੀ ਵਾਰ ਦੇਖਿਆ ਹੈ ਨਾ ਦੀਦੀ, ਮਿੱਠਾ ਅਚਾਰ ਔਲਿਆਂ ਦਾ।
ਹਾਂਜੀ ਹਾਂ, ਇਦਾਂ ਖਰਾਬ ਨਹੀਂ ਹੁੰਦਾ ਬਾਰਾਂ।
ਇੱਦਾਂ ਖਰਾਬ ਨਹੀਂ ਹੁੰਦਾ। ਇਹਨਾਂ ਦੇ ਵਿੱਚ ਔਲੇ ਪਹਿਲਾਂ ਤੁਸੀਂ ਇਕੱਲੇ ਉਬਾਲੇ ਨੇ, ਥੋੜ੍ਹੇ ਜਿਹੇ ਉਬਾਲ ਕੇ ਅੱਛੀ ਤਰ੍ਹਾਂ ਕੱਪੜੇ ਨਾਲ ਪੂੰਝ ਕੇ, ਪਾਣੀ ਸੁਕਾ ਕੇ, ਫਿਰ ਚੀਨੀ ਅਤੇ ਸਿਰਕਾ ਪਾ ਕੇ ਇਹਦੇ ਵਿੱਚ ਜੀਰਾ ਭੁੰਨ ਕੇ ਪਾਤਾ, ਕਾਲਾ ਨਮਕ, ਕਾਲੀ ਮਿਰਚ, ਲਾਲ ਮਿਰਚ, ਵਾਈਟ ਨਮਕ, ਅਜਵਾਇਣ ਵੀ ਪਾਈ ਆ।
ਹਾਂਜੀ। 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 ਵਾਈਟ ਨਮਕ। ਨਹੀਂ, ਬਸ ਉਹ ਨਹੀਂ।
ਬਸ ਇਹ ਬਸ ਉਹਨੇ ਸੇਕ ਲੱਗੀ ਜਾਂਦਾ ਮੱਠਾ ਮੱਠਾ ਇਹਨਾਂ ਨੂੰ, ਤਾਂ ਕਿ ਹੋਰ ਸੌਫਟ ਹੋ ਜਾਣ, ਮਸਾਲਾ ਰਚ ਜੇ, ਚਾਸ਼ ਆ ਜਿਹੜੀ ਗਾੜੀ ਹੋ ਜੇ। ਇਹ ਰੈਸਪੀ ਅਚਾਰ ਦੀ, ਖਾ ਕੇ ਫਿਰ ਮੈਂ ਵੀ ਦੱਸੂੰਗੀ ਵੀ ਸਵਾਦ ਆ, ਸਵਾਦ ਲੱਗਦਾ ਕਿ ਨਾ ਲੱਗਦਾ, ਕਿੰਨਾ ਕੁ ਸਵਾਦ ਲੱਗਦਾ। ਇੱਦਾਂ ਦੀਦੀ ਕਹਿੰਦੇ ਅਸੀਂ ਖਾਂਦੇ ਹੁੰਦੇ ਵੀ ਖਰਾਬ ਨਹੀਂ ਹੁੰਦਾ, ਫਿਰ ਔਲੇ ਖਾਧੇ ਜਾਂਦੇ ਨੇ। ਤੁਸੀਂ ਵੀ ਇਸ ਤਰੀਕੇ ਨਾਲ ਅਚਾਰ ਪਾ ਸਕਦੇ ਹੋ, ਜੋ ਕਿਸੇ ਕੋਲ ਆਉਂਦਾ ਕੋਈ ਨਾ ਕੁਛ ਨਵਾਂ ਸਿੱਖਣ ਨੂੰ ਮਿਲਦਾ ਨਾ। ਖਾਣ ਦਾ ਇੰਤਜ਼ਾਮ ਕੀਤਾ ਜਾ ਰਿਹਾ,
ਮੇਰੇ ਘਰ
ਖਾਣ ਪੀਣ ਦਾ ਇੰਤਜ਼ਾਮ ਕੀਤਾ ਜਾ ਰਿਹਾ। ਟਾਈਮ ਹੋ ਗਿਆ ਸਾਢੇ ਚਾਰ ਦਾ ਤੇ ਅਸੀਂ ਚੱਲ ਪਏ ਸੀਗੇ ਦੀਦੀ ਹੋਰਾਂ ਕੋਲੋਂ ਚਾਰ ਵਜੇ। ਉਹਨਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਸੁਭਾਅ ਹੈ ਇਸ ਦੋਨਾਂ ਦਾ, ਹਨਾ, ਬਹੁਤ ਵਧੀਆ ਸੁਭਾਅ ਲੱਗਿਆ।
ਹੂੰ।
ਜਿੰਨਾ ਆਪਣੀ ਮੱਤ ਮਿਲੇ ਜੀ ਵੀ ਉੱਥੇ ਲੱਗਦਾ ਹੁੰਦਾ, ਵਧੀਆ ਸੁਭਾਅ ਲੱਗਿਆ। ਜਿਵੇਂ ਅਸੀਂ ਕੋਈ ਫੈਮਿਲੀ ਰਿਲੇਸ਼ਨਸ ਨਹੀਂ ਹੈਗੇ ਸਾਡੇ, ਜਸਟ ਉਹਨਾਂ ਨੇ YouTube ਤੋਂ ਮੈਨੂੰ ਦੇਖਿਆ, ਮੇਰੇ ਵੀਡੀਓਜ਼ ਦੇਖਣ ਲੱਗ ਗਏ ਅਤੇ ਵੀਡੀਓਜ਼ ਦੇਖਦੇ ਦੇਖਦੇ ਹੋਏ ਉਹਨਾਂ ਨੇ ਮੈਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕਰੀ, ਮੈਨੂੰ ਇੰਸਟਾਗ੍ਰਾਮ 'ਤੇ ਕੰਟੈਕਟ ਕਰਿਆ, ਇੰਸਟਾਗ੍ਰਾਮ 'ਤੇ ਕਾਲ ਕਰੀ, ਇੰਸਟਾਗ੍ਰਾਮ 'ਤੇ ਸਾਡੀ ਗੱਲ ਹੁੰਦੀ ਹੁੰਦੀ ਸੀ। ਔਰ ਫਿਰ ਉਹ ਇੱਕ ਦਿਨ ਸਾਡੇ ਘਰੇ ਆਏ ਸੀਗੇ ਅਤੇ ਘਰੇ ਆਉਣ ਤੋਂ ਪਹਿਲਾਂ ਅਸੀਂ ਇੱਕ ਦੂਜੇ ਨੂੰ ਆਪਦਾ ਫੋਨ ਨੰਬਰ ਵੀ ਨਹੀਂ ਸ਼ੇਅਰ ਕਰਿਆ ਸੀਗਾ। ਜਦੋਂ ਘਰੇ ਆਏ ਤਾਂ ਉਸ ਤੋਂ ਬਾਅਦ ਅਸੀਂ ਆਪਦਾ ਫੋਨ ਨੰਬਰ ਸ਼ੇਅਰ ਕਰਿਆ ਦੂਜੇ ਨਾਲ ਅਤੇ ਫਿਰ ਅਸੀਂ ਆਪਦੇ ਨੰਬਰ 'ਤੇ ਗੱਲ ਕਰਨ ਲੱਗੇ। ਅਤੇ ਹੁਣ ਵੀ ਅਸੀਂ ਡੇਲੀ ਵਾਂਗੂ ਗੱਲ ਕਰਦੇ, ਇੱਕ ਅੱਧਾ ਦਿਨ ਕੀ ਕਹਿਣਾ ਨਾ ਕਰੀ, ਕਿਤੇ ਬਿਜ਼ੀ ਹੋਈਏ, ਨਹੀਂ ਡੇਲੀ ਸਾਡੀ ਗੱਲ ਹੁੰਦੀ ਹੈ। ਅਤੇ ਅੱਜ ਉਹਨਾਂ ਕੋਲ ਮਿਲ ਕੇ ਆਏ ਹਾਂ, ਕਾਫੀ ਦਿਨਾਂ ਤੋਂ ਸੋਚਦੇ ਰਹੇ ਜਾਈਏ ਜਾਈਏ, ਕਦੇ ਉਹਨਾਂ ਨੂੰ ਕੰਮ ਹੋ ਜਾਂਦਾ, ਕਦੇ ਸਾਨੂੰ ਹੋ ਜਾਂਦਾ ਸੀ, ਪਰ ਅੱਜ ਅਸੀਂ ਫਾਈਨਲੀ ਜਾਏ ਤਾਂ ਬਹੁਤ ਵਧੀਆ ਲੱਗਿਆ। ਬਹੁਤ ਉਹਨਾਂ ਨੇ ਸੇਵਾ ਕਰੀ, ਖਾ ਪੀ ਕੇ ਮਜ਼ਾ ਆ ਗਿਆ। ਬਹੁਤ ਭੁੱਖ ਲੱਗੀ ਪਈ ਸੀ ਅਤੇ ਉੱਧਰੋਂ ਗਰਮਾ ਗਰਮ ਪਕੌੜੇ, ਪਨੀਰ ਪਕੌੜੇ, ਬ੍ਰੈਡ ਪਕੌੜੇ, ਮਜ਼ਾ ਆ ਗਿਆ ਖਾ ਕੇ। ਅਤੇ ਹੁਣ ਚੱਲਦੇ ਹਾਂ ਘਰੇ। ਘਰੇ ਆ ਕੇ ਵੀ ਅੱਜ ਮੈਂ ਕੁਛ ਨਹੀਂ ਕਰਨਾ, ਕੁਕਿੰਗ ਦਾ ਕੰਮ ਨਹੀਂ ਕੁਛ ਕਰਨਾ, ਫੁਲਕੇ ਬਣਾਉਣੇ, ਦਾਲ ਸਬਜ਼ੀ ਮੇਰੀ ਪਈ ਹੈ। ਦਵਿੰਦਰ ਕਹਿੰਦੇ ਇੱਕ ਸਬਜ਼ੀ ਬਣਾ ਕੇ ਇੱਕ ਦਿਨ ਤੂੰ ਮੈਨੂੰ ਤਿੰਨ ਦਿਨ ਖਵਾਈ ਜਾਂਦੀ ਆ।
ਹੂੰ।
ਸਹੀ ਦੋ ਤਿੰਨ ਜਾਣੇ ਆ, ਸਬਜ਼ੀ ਲੱਗਦੀ ਨਹੀਂ, ਫਿਰ ਕਰੀਏ ਕੀ, ਸੁੱਟੀ ਜਾਂਦੀ ਨਹੀਂ ਹੈਗੀ, ਹੈ ਨਾ। ਜੇ ਮੈਂ ਦੋ ਸਬਜ਼ੀਆਂ ਇਕੱਠੀਆਂ ਬਣਾ ਲਿਆ ਕਰਾਂ, ਇੱਕ ਟਾਈਮ ਉਹ ਖਾ ਲਈ, ਇੱਕ ਟਾਈਮ ਉਹ ਖਾ ਲਈ, ਹੈ ਨਾ, ਐਂ ਖਾ ਲਈ।
ਹਾਂ।
ਫਿਰ ਫਿਰ ਵੀ ਮੰਮੀ ਕਹਿੰਦੇ ਨੇ ਇਹ ਤਾਂ ਹੁਣ ਇੰਨੀ ਪੁਰਾਣੀ ਹੋ ਗਈ, ਐਂ ਹੋ ਗਈ, ਐਂ ਹੋ ਗਈ, ਕੀ ਕਰਾਂ। ਚਲੋ ਹੁਣ ਤਾਂ ਤੁਸੀਂ ਖਾਓ, ਫਿਰ ਮੈਂ ਕੱਲ੍ਹ ਤੋਂ ਮੈਂ ਦੋ ਹੀ ਬਣਾ ਲਿਆ ਕਰੂੰ ਇਕੱਠੀਆਂ ਚਾਹੇ।
ਹਾਂ।
ਫਿਰ ਦੋ ਪਈਆਂ ਹੋਣਗੀਆਂ, ਆਪਸ਼ਨ ਹੋ ਜਾਂਦੀ ਵੀ ਦੋ ਸਬਜ਼ੀਆਂ ਜਿਹੜੀ ਖਾਣੀ ਖਾ ਲਓ। ਕਿ ਮੈਨੂੰ ਤਾਂ ਸ਼ੌਂਕ ਆ ਬਣਾਉਣ ਦਾ, ਕੋਈ ਮੈਂ ਟਲਦੀ ਨਹੀਂ ਕੰਮ ਤੋਂ ਵੀ, ਮੈਨੂੰ ਤਾਂ ਸਗੋਂ ਵਧੀਆ ਕੰਮ ਹੋਵੇ ਮੈਂ ਕੰਮ ਕਰਾਂ। ਚਲੋ ਜੀ ਚੱਲਦੇ ਹਾਂ ਘਰੇ ਜਾ ਕੇ, ਫਿਰ ਤੁਹਾਨੂੰ ਸ਼ੋਪਿੰਗ ਵੀ ਦਿਖਾਉਂਦੇ ਹਾਂ ਕੀ ਕਰੀਏ। ਕਰੀ ਥੋੜ੍ਹੀ ਥੋੜ੍ਹੀ ਆ, ਪਰ ਵਧੀਆ ਜੋ ਚਾਹੀਦਾ ਸੀ ਚੀਜ਼ ਲਾਈਕ ਉਹ ਮਿਲ ਗਈ, ਹੈ ਨਾ। ਜਿਹੜੀ ਆਪਾਂ ਨੂੰ ਚੀਜ਼ ਹੁੰਦੀ ਆ ਮਨ 'ਚ ਵੀ ਆਹ ਚੀਜ਼ ਲੈਣੀ ਆ, ਉਹ ਮਿਲ ਗਈ ਫਾਈਨਲੀ। ਅਤੇ ਦੀਦੀ ਨੇ ਮੇਰੇ ਲਈ ਭਰਤੇ ਅਚਾਰ ਦੇ ਡੱਬੇ, ਮੇਰੇ ਲਈ ਨਹੀਂ, ਮੈਨੂੰ ਅਚਾਰ ਦੇ ਡੱਬੇ ਭਰ ਕੇ ਦੇ ਤੇ। ਨਿੰਬੂ ਦਾ ਅਚਾਰ ਆ, ਮਿਰਚ ਦਾ, ਔਲਿਆਂ ਦਾ ਅਚਾਰ ਬਿਲਕੁਲ ਤੁਰਤ ਬਣਾ ਕੇ ਦਿੱਤਾ ਤਾਜ਼ਾ। ਅਤੇ ਉਹਨਾਂ ਨੇ ਮੈਨੂੰ ਦਿੱਤੀ ਗਰਮ ਟੋਪੀ, ਗਰਮ ਜਰਾਬਾਂ, ਤੁਹਾਨੂੰ ਘਰੇ ਆ ਕੇ ਦਿਖਾਉਂਗੀ। ਟੋਪੀ ਅਤੇ ਜਰਾਬਾਂ ਦਾ ਮੈਂ ਪੂਰਾ ਲਾਹਾ ਲੈਣਾ।
ਟੋਪੀ ਤਾਂ ਮੈਨੂੰ ਚਾਹੀਦੀ ਵੀ ਸੀ ਵੀ ਸੌਫਟ ਜੀ ਵੂਲ ਦੀ ਕੋਈ ਟੋਪੀ ਹੋਵੇ ਨਾ, ਕਿਉਂਕਿ ਟੋਪੀ ਤਾਂ ਆਪਾਂ ਡੇਲੀ ਵੀਅਰ ਕਰਦੇ ਕਰਦੇ ਆ, ਹੁਣ ਤਾਂ ਲੋੜ ਹੀ ਲੋੜ ਆ। ਤੇ ਉਹਨਾਂ ਨੂੰ ਮੈਂ ਦਿੱਤੀ ਟੋਪੀ, ਜਰਾਬਾਂ। ਘਰੇ ਚੱਲ ਕੇ ਤੁਹਾਨੂੰ ਦਿਖਾਉਂਦੀ ਹਾਂ। ਅਸੀਂ ਨਾ ਪੰਜ ਵਜੇ ਆ ਗਏ ਸੀ ਘਰੇ ਤੇ ਕੱਪੜੇ ਵਗੈਰਾ ਚੇਂਜ ਕਰਕੇ ਤੇ ਮੈਂ ਆ ਗਈ ਵਾਕ ਕਰਨ। ਚਾਹ ਪਾਣੀ ਅਸੀਂ ਪੀਤਾ ਨਹੀਂ, ਕਿਉਂਕਿ ਅਸੀਂ ਜਸਟ ਉਸ ਤੁਰਨ ਵੇਲੇ ਕੌਫੀ ਪੀ ਕੇ ਆਏ ਸੀ, ਫਿਰ ਦਿਲ ਨਹੀਂ ਕਰਿਆ ਚਾਹ ਪਾਣੀ ਪੀਣ ਨੂੰ। ਵੈਸੇ ਵੀ ਅੱਜ ਬਹੁਤ ਹੈਵੀ ਖਾਧਾ ਤੇ ਬੈਠੇ ਰਹੇ ਹਾਂ। ਫਿਰ ਮੈਂ ਸੋਚਿਆ ਚਲੋ ਹੁਣ ਥੋੜ੍ਹੀ ਜਿਹੀ ਵਾਕ ਕਰ ਲੈਂਦੀ ਹਾਂ, ਥੋੜ੍ਹੀ ਮੂਵਮੈਂਟ ਹੋ ਜੂ ਬੋਡੀ ਦੀ, ਕਿਉਂਕਿ ਬੈਠੇ ਰਹਿਣਾ ਤੇ ਹੈਵੀ ਖਾਣਾ, ਫਿਰ ਰਾਤ ਨੂੰ ਮੈਂ ਕਿਹਾ ਔਖੇ ਹੋਵਾਂਗੇ। ਵਾਕ ਕਰ ਲਈਏ। ਡਿਨਰ ਮੈਂ ਅੱਜ ਕੁਛ ਨਹੀਂ ਕਰਨਾ, ਬਿਲਕੁਲ ਭੁੱਖ ਨਹੀਂ ਹੈਗੀ ਮੈਨੂੰ ਤਾਂ ਜਮਾਂ ਵੀ। ਦਵਿੰਦਰ ਦਾ ਪਤਾ ਨਹੀਂ ਕਰਨਗੇ ਕਿ ਨਾ ਕਰਨਗੇ। ਦਾਲ ਸਬਜ਼ੀ ਪਈ ਹੈ, ਜੇ ਕਰਨਾ ਹੋਇਆ ਤਾਂ ਫੁਲਕਾ ਬਣ ਜੂਗਾ। ਹੁਣ ਮੈਂ ਤੁਹਾਨੂੰ ਦਿਖਾਉਣੀ ਕਿ ਅਸੀਂ ਕੀ ਸ਼ਾਪਿੰਗ ਕਰੀ ਹੈ। ਦਵਿੰਦਰ ਨੇ ਲਏ ਨੇ ਗਰਮ ਪਜਾਮੇ। ਆਹ ਦੋ ਪਜਾਮੇ ਨੇ ਇਹਨਾਂ ਦੇ ਗਰਮ, ਅੰਦਰੋਂ ਨਾ ਵੂਲਨ ਸਟੱਫ ਆ, ਮੋਟੇ ਚ ਨੇ। ਦੋ ਇਹਨਾਂ ਨੇ ਪਜਾਮੇ ਲਏ ਨੇ। ਤੇ ਅਸੀਂ ਸਾਰੀ ਸ਼ਾਪਿੰਗ ਆਕਟੇਵ ਤੋਂ ਕਰੀ ਹੈ। ਸਾਨੂੰ ਆਕਟੇਵ ਦਾ ਹੀ ਸਟੱਫ ਚੰਗਾ ਲੱਗਦਾ। ਦੇਖਿਆ ਹੋਰ ਸਟੋਰ ਤੇ ਵੀ ਦੇਖਿਆ ਹੋਰ ਸਟੋਰ ਤੇ ਵੀ ਹੈਗਾ ਸੀ, ਪਰ ਸਾਨੂੰ ਆਕਟੇਵ ਦਾ ਹੀ ਅੱਛਾ ਲੱਗਦਾ। ਪਤਾ ਨਹੀਂ ਕੀ ਗੱਲ, ਗਰਮੀਆਂ ਚਾਹੇ ਸਰਦੀਆਂ ਨਾਲ ਆਕਟੇਵ ਦਾ ਸਟੱਫ ਹੀ ਅੱਛਾ ਲੱਗਦਾ। ਆਹ ਇੱਕ ਇਹਨਾਂ ਨੇ ਲਈ ਸਵੈਟ ਸ਼ਰਟ, ਇੱਕ ਆਹ ਵਾਲੀ ਸਵੈਟ ਸ਼ਰਟ ਹੈ। ਆਹ ਦੋ ਸਵੈਟ ਸ਼ਰਟਸ ਹੋ ਗਈਆਂ। ਆਹ ਇੱਕ ਤੇ ਮੈਂ ਖਰੀਦੀ ਇੱਕ ਜੈਕਟ, ਸਲੀਵਲੈਸ ਜੈਕਟ ਹੈ, ਇਹ ਵੀ ਆਕਟੇਵ ਦੀ ਹੈ। ਇਹ ਰਿਵਰਸੀਬਲ ਆ, ਆਪਾਂ ਦੋਨੇ ਸਾਈਡਸ ਤੋਂ ਇਹਨੂੰ ਪਾ ਸਕਦੇ ਹਾਂ। ਅੰਦਰੋਂ ਵਾਈਟ ਕਲਰ ਹੈ, ਨਾਟ ਪ੍ਰੋਪਰ ਵਾਈਟ ਨਹੀਂ ਹੈਗਾ, ਆਫ ਵਾਈਟ ਹੈ, ਕਰੀਮ ਵੀ ਨਹੀਂ ਹੈਗਾ ਜ਼ਿਆਦਾ, ਆਫ ਵਾਈਟ ਕਲਰ ਅੱਛਾ ਹੈ। ਔਰ ਇੱਧਰ ਬਿਲਕੁਲ ਹਲਕਾ ਲਾਈਟ ਜਾਂ ਸੀ ਗ੍ਰੀਨ ਹੈ, ਬਹੁਤ ਅੱਛਾ ਕਲਰ ਹੈ ਔਰ ਇਹਦੀ ਫਿਟਿੰਗ ਬਹੁਤ ਅੱਛੀ ਹੈ। ਇਹ ਵੀ ਆਕਟੇਵ ਦੀ ਹੈ। ਤੇ ਇੱਕ ਦਵਿੰਦਰ ਨੇ ਲਈ ਹੈ ਕੈਪ। ਇਹ ਬਸ ਅਸੀਂ ਇੰਨੀ ਕੁ ਸ਼ਾਪਿੰਗ ਕਰੀ ਹੈ ਸਾਡੀ। ਤੇ ਜਿਨ੍ਹਾਂ ਕੋਲ ਅਸੀਂ ਗਏ ਸੀਗੇ, ਮੇਰੀ ਫਰੈਂਡ ਕੋਲੇ, ਸਿਸਟਰ ਕੋਲੇ, ਭੈਣ ਹੀ ਹੋ ਗਈ ਮੇਰੀ, ਉਹਨਾਂ ਨੇ ਮੈਨੂੰ ਦਿੱਤੇ ਨੇ ਆ ਵੂਲਨ ਸੌਕਸ। ਆਹ ਵਾਲੇ ਬਹੁਤ ਸੋਹਣੀ ਫਿਟਿੰਗ ਹੈ ਨਾ ਸੌਕਸ ਦੀ, ਸ਼ੂ ਟਾਈਪ ਹੋ ਗਿਆ ਦੇਖੋ ਬਿਲਕੁਲ ਹੀ। ਉਹ ਆਪ ਨੀਟਿੰਗ ਕਰਦੇ ਨੇ, ਖੁਦ ਬੁਣਦੇ ਨੇ ਉਹ। ਇੱਕ ਪੇਅਰ ਆਹ ਵਾਲਾ ਦਿੱਤਾ ਵੂਲਨ, ਇੱਕ ਆਹ ਵਾਲੀ ਕੈਪ ਦਿੱਤੀ ਹੈ। ਮੈਂ ਜਦੋਂ ਦੀ ਆਈ ਹਾਂ ਮੈਂ ਲਈ ਹੋਈ ਹੈ, ਇੰਨੀ ਆਰਾਮਦਾਇਕ, ਇੰਨੀ ਨਿੱਘੀ ਹੈ। ਪਰ ਇੱਕ ਕੈਪ ਮੈਂ ਉਹਨਾਂ ਨੂੰ ਹੋਰ ਕਹਿ ਕੇ ਆਈ ਹਾਂ ਵੀ ਇੱਕ ਕੈਪ ਹੋਰ ਬੁਣ ਦਿਓ, ਬਹੁਤ ਵਧੀਆ ਨਿੱਘੀ ਕੈਪ ਹੈ ਆਹ ਵਾਲੀ। ਮੈਂ ਘਰੇ ਬੁਣੀ ਹੋਈ ਕੈਪ ਨਹੀਂ ਲਈ ਸੀ ਕਦੇ, ਮੈਨੂੰ ਨੀਟਿੰਗ ਆਉਂਦੀ ਨਹੀਂ ਹੈਗੀ ਕਰਨੀ, ਮੈਨੂੰ ਨਹੀਂ ਬੁਣਨੀ ਆਉਂਦੀਆਂ ਸਿਲਾਈਆਂ। ਤੇ ਮੇਰਾ ਬੜਾ ਦਿਲ ਕਰਦਾ ਹੁੰਦਾ ਸੀ ਕੋਈ ਵੀ ਮੈਂ ਕਿਸੇ ਤੋਂ ਕੈਪ ਬਣਵਾਵਾਂ, ਜੇ ਕੋਈ ਇੱਦਾਂ ਮੁੱਲ ਵੀ ਮੈਨੂੰ ਬਣਾ ਕੇ ਦੇ ਦੇਣਾ, ਮੈਂ ਬਣਵਾ ਲਾਂ, ਬੜਾ ਦਿਲ ਕਰਦਾ ਹੁੰਦਾ ਸੀ। ਪਰ ਦਿਲਾਂ ਦੀਆਂ ਜਾਣੀਆਂ ਭੈਣ ਨੇ ਵੀ ਇਹਨੂੰ ਕੈਪ ਪਸੰਦ ਤਾਂ ਉਹਨਾਂ ਨੇ ਮੈਨੂੰ ਕੈਪ ਤੇ ਸੌਕਸ ਗਿਫਟ ਕੀਤੀਆਂ ਨੇਗੀਆਂ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।